ਕਹਿੰਦੇ ਆ ਕਿ ਆਦਤ ਹਰੇਕ ਚੀਜ਼ ਦੀ ਮਾੜੀ ਹੈ, ਨਸ਼ਾ ਹਰ ਇੱਕ ਮਾੜਾ ਹੈ, ਭਾਵੇਂ ਉਹ ਸੋਸ਼ਲ ਮੀਡੀਆ ਦਾ ਨਸ਼ਾ ਹੀ ਕਿਉਂ ਨਾ ਹੋਵੇ। ਕਈ ਲੋਕਾਂ ਨੂੰ ਸੋਸ਼ਲ ਮੀਡੀਆ ਦੇਖਣ ਦਾ ਨਸ਼ਾ ਹੈ, ਉਹ ਸਾਰਾ ਦਿਨ ਸੋਸ਼ਲ ਮੀਡੀਆ ਦੇਖਦੇ ਰਹਿੰਦੇ ਨੇ। ਕਈਆਂ ਨੂੰ ਸੋਸ਼ਲ ਮੀਡੀਆ ਉੱਤੇ ਰੀਲਾਂ ਬਣਾਉਣ ਦਾ, ਵੀਡੀਓ ਬਣਾਉਣ ਦਾ ਨਸ਼ਾ ਗਾ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਇੱਕ ਵਿਆਹੀ ਹੋਈ ਔਰਤ ਨੂੰ ਸੋਸ਼ਲ ਮੀਡੀਆ ਉੱਤੇ ਰੀਲਾਂ ਬਣਾਉਣ ਦਾ ਨਸ਼ਾ ਸੀ। ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਉੱਤੇ ਉਹ ਰੀਲਾਂ ਬਣਾਉਂਦੀ ਸੀ ਤੇ ਆਖਰ ਉਸ ਨੇ ਇਸ ਨਸ਼ੇ ਦੇ ਪਿੱਛੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। ਇਹ ਸੱਚੀ ਘਟਨਾ Haryana ਦੇ Bhawani ਦੀ ਹੈ। ਇੱਥੋਂ ਦਾ ਰਹਿਣ ਵਾਲਾ ਪ੍ਰਵੀਨ ਕੁਮਾਰ, ਜਿਸ ਦਾ ਵਿਆਹ ਹੁੰਦਾ ਸੱਤ ਅੱਠ ਸਾਲ ਪਹਿਲਾਂ ਰਵੀਨਾ ਦੇ ਨਾਲ। ਰਵੀਨਾ ਰਵਾੜੀ ਦੀ ਰਹਿਣ ਵਾਲੀ ਸੀ। ਰਵੀਨਾ ਨੂੰ ਰੀਲਾਂ ਬਣਾਉਣ ਦਾ ਬੜਾ ਸ਼ੌਂਕ ਸੀ, ਉਹ ਸੋਸ਼ਲ ਮੀਡੀਆ ਉੱਤੇ ਬੜੀ ਐਕਟਿਵ ਰਹਿੰਦੀ ਸੀ, ਪਰ ਪ੍ਰਵੀਨ ਨੂੰ ਉਸ ਦੀ ਇਹ ਗੱਲ ਬਿਲਕੁਲ ਪਸੰਦ ਨਹੀਂ ਸੀ। ਉਹ ਇਸ ਨੂੰ ਰੋਕਦਾ ਸੀ ਤੇ ਇਸ ਗੱਲ ਤੋਂ ਪ੍ਰਵੀਨ ਪਰੇਸ਼ਾਨ ਵੀ ਸੀ ਕਿ ਉਸ ਦੀ ਜੋ ਪਤਨੀ ਆ ਉਹ ਸੋਸ਼ਲ ਮੀਡੀਆ ਉੱਤੇ ਰੀਲਾਂ ਬਣਾ ਬਣਾ ਪਾਉਂਦੀ ਆ। ਹੁਣ ਜੋ ਰਵੀਨਾ ਹੁੰਦੀ ਆ, ਰਵੀਨਾ ਨੂੰ ਮਿਲਦਾਗਾ ਯੂਟਿਊਬਰ ਸੁਰੇਸ਼। ਸੁਰੇਸ਼ ਤੇ ਰਵੀਨਾ ਦੋਨਾਂ ਦੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਇਹਨਾਂ ਦੀ ਇੰਨੀ ਨੇੜਤਾ ਹੋ ਜਾਂਦੀ ਹੈ ਕਿ ਮੀਡੀਆ ਰਿਪੋਰਟ ਅਨੁਸਾਰ ਇਹ ਆਪਸ ਵਿੱਚ ਸਰੀਰਕ ਸੰਬੰਧ ਵੀ ਬਣਾਉਂਦੇ ਆ। ਇੱਕ ਦਿਨ ਜੋ ਪ੍ਰਵੀਨ ਹੁੰਦਾ ਹੈ ਉਹ ਰਵੀਨਾ ਅਤੇ ਸੁਰੇਸ਼ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਤੇ ਇਹ ਭੜਕ ਜਾਂਦਾ, ਇਹਨਾਂ ਦੇ ਨਾਲ ਗੁੱਸੇ ਹੁੰਦਾ, ਝਗੜਾ ਕਰਦਾ। ਤੇ ਹੁਣ ਰਵੀਨਾ ਅਤੇ ਸੁਰੇਸ਼ ਨੇ ਸੋਚਿਆ ਕਿ ਪ੍ਰਵੀਨ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੋਵੇਗਾ, ਤਾਂ ਇਹ ਦੋਨੋਂ ਮਿਲ ਕੇ ਉਸ ਦਾ ਗਲ ਘੁੱਟ ਦਿੰਦੇ ਆ। ਗਲ ਘੁੱਟਣ ਤੋਂ ਬਾਅਦ ਪ੍ਰਵੀਨ ਦੀ ਲਾਸ਼ ਨੂੰ ਸ਼ਹਿਰ ਤੋਂ ਬਾਹਰ ਇੱਕ ਗੰਦਾ ਨਾਲਾ ਹੁੰਦਾ ਉਸ ਵਿੱਚ ਸੁੱਟ ਦਿੰਦੇ ਨੇ ਤੇ ਰਵੀਨਾ ਘਰ ਆ ਕੇ ਕਹਿੰਦੀ ਹੈ ਕਿ ਪ੍ਰਵੀਨ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਪਰਿਵਾਰ ਵਾਲੇ ਪਰੇਸ਼ਾਨ ਹੋ ਜਾਂਦੇ ਨੇ ਤੇ ਉਹ police ਦੇ ਕੋਲ ਜਾਂਦੇ ਨੇ। ਹੁਣ police ਪ੍ਰਵੀਨ ਦੀ ਤਲਾਸ਼ ਕਰਦੀ ਹੈ ਤੇ ਇਸ ਮਾਮਲੇ ਦੀ ਜਾਂਚ ਕਰਦੀ ਹੈ। ਆਖਰ police ਨੂੰ ਪ੍ਰਵੀਨ ਦੀ ਲਾਸ਼ ਮਿਲ ਜਾਂਦੀ ਹੈ ਨਾਲੇ ਦੇ ਵਿੱਚੋਂ, ਜੋ ਕਿ ਸੜ ਚੁੱਕੀ ਸੀ। ਉਸ ਤੋਂ ਬਾਅਦ police ਰਵੀਨਾ ਅਤੇ ਇਸ ਦੇ ਪ੍ਰੇਮੀ ਸੁਰੇਸ਼ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੋ ਸਾਰਾ ਮਾਮਲਾ ਹੁੰਦਾ ਉਹ ਖੁੱਲ੍ਹ ਕੇ ਸਾਹਮਣੇ ਆਉਂਦਾ। ਹੁਣ police ਨੇ ਇਹਨਾਂ ਨੂੰ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ, ਅਦਾਲਤ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਕਹਿਣ ਦਾ ਮਤਲਬ ਇਹੀ ਹੈ ਕਿ ਨਸ਼ਾ ਕੋਈ ਵੀ ਮਾੜਾ ਗਾ, ਤੁਸੀਂ ਕਿਸੇ ਚੀਜ਼ ਦੇ ਆਦੀ ਨਾ ਹੋਵੋ। ਜਦੋਂ ਤੁਸੀਂ ਕਿਸੇ ਚੀਜ਼ ਦੇ ਆਦੀ ਹੋ ਜਾਂਦੇ ਹੋ, ਉਹ ਭਾਵੇਂ ਚਿੱਟੇ ਦਾ ਨਸ਼ਾ, ਉਹ ਭਾਵੇਂ ਕੋਈ ਵੀ ਨਸ਼ਾ, ਜਦੋਂ ਤੁਸੀਂ ਆਦੀ ਹੋ ਜਾਂਦੇ ਹੋ ਤਾਂ ਉਹ ਨਸ਼ਾ ਤੁਹਾਨੂੰ ਕਿਸੇ ਨਾ ਕਿਸੇ ਗਲਤ ਪਾਸੇ ਜ਼ਰੂਰ ਲੈ ਕੇ ਜਾਏਗਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।